ਹਾਂਜੀ ਵੀਰ, ਇਹ ਹੈਗਾ ਜੀ ਆਪਣਾ ਟਰਬੋ ਚਿੱਟਾ ਇੰਜਣ, ਜਿਹੜਾ ਕਿ ਆਪਣੇ ਇਹ ਗਿਆਰਾਂ, ਬਾਰਾਂ, ਤੇਰਾਂ ਮਾਡਲ ਦੇ ਵਿੱਚ ਮਸ਼ੀਨਾਂ ਤੇ ਇੰਜਣ ਆਪਣੇ ਆਏ ਸੀ। ਤੇ ਇਹ ਆਪਾਂ ਟਰਬੋ ਲੱਗਾ ਹੋਇਆ, ਆਪਾਂ ਟਰਬੋ ਲਾਇਆ ਹੋਇਆ ਇਕੱਲਾ, ਤੇ ਹਵਾ ਜਿਹੜੀ ਆਪਾਂ ਸਿੱਧੀ ਕੀਤੀ ਹੋਈ ਟਰਬੋ ਤੋਂ ਸਿੱਧੀ ਇੰਜਣ ਨੂੰ। ਤੇ ਜਿਹੜੇ ਇਹਦੇ ਨਾਲ ਦੋ ਆਪਾਂ ਨੇ ਹੋਰ ਲੱਗੇ ਹੁੰਦੇ ਨੇ, ਇੱਕ ਈਜੀਆਰ ਲੱਗਾ ਹੁੰਦਾ, ਉਹ ਵੀ ਆਪਾਂ ਲਾ ਕੇ ਰੱਖ ਰੱਖਿਆ ਹੋਇਆ ਹੈ। ਤੇ ਜਿਹੜਾ ਇੱਕ ਆਪਣਾ ਇੰਟਰਕੂਲਰ ਲੱਗਾ ਹੁੰਦਾ, ਜਿਵੇਂ ਆਪਣੇ ਲਾਲ ਹਿੰਦੂ ਇੰਜਣਾਂ ਤੇ ਇੰਟਰਕੂਲਰ ਲੱਗੇ ਹੁੰਦੇ ਨੇ, ਉਹ ਵੀ ਉਸੇ ਤਰ੍ਹਾਂ ਇਹਦੇ ਤੇ ਵੀ ਜਿਹੜਾ ਆਪਣਾ ਇੰਟਰਕੂਲਰ ਲੱਗਾ ਹੁੰਦਾ ਹੈ, ਤਾਂ ਉਹ ਵੀ ਆਪਾਂ ਲਾਇਆ ਹੋਇਆ। ਜਾਂ ਕਈ ਵੀਰ ਆਪਣੇ ਕੀ ਕਰਦੇ ਨੇ, ਵਿੱਚ ਆਪਾਂ ਇੰਟਰਕੂਲਰ ਆਪਣਾ ਲਾਉਂਦੇ ਨਹੀਂਗੇ, ਵਿੱਚੋਂ ਜਿਹੜੀਆਂ ਪੱਤੀਆਂ ਵਿਰਲੀਆਂ ਕਰ ਦਿੰਦੇ ਨੇ, ਕਿਉਂਕਿ ਉਹ ਜ਼ਿਆਦਾ ਚੋਕ ਹੁੰਦਾ, ਫਿਰ ਉਹਦੇ ਨਾਲ ਜਿਹੜਾ ਆਪਣਾ ਮਸ਼ੀਨ ਜ਼ਿਆਦਾ ਗਰਮ ਇਹ ਜਲਦੀ ਹੋ ਜਾਂਦੀ ਹੈ। ਤੇ ਇਹ ਆਪਣਾ ਇੰਟਰਕੂਲਰ ਵੀ ਆਪਾਂ ਲਾ ਕੇ ਰੱਖਿਆ, ਈਜੀਆਰ ਵੀ ਆਪਾਂ ਲਾਇਆ ਹੋਇਆ। ਤੇ ਬਾਕੀ ਕਿਸੇ ਵੀ ਤਰ੍ਹਾਂ ਦੀ ਕੋਈ ਸਮੱਸਿਆ ਨਹੀਂ ਗੀ, ਨਾ ਕੋਈ ਇੰਜਣ ਦੀ ਆਪਣੇ ਗਰਮ ਹੋਣ ਦੀ ਸਮੱਸਿਆ ਆਉਂਦੀ ਹੈ, ਨਾ ਆਪਣੇ ਕੋਈ ਇੰਜਣ ਦੀ ਪਿਕਅਪ 'ਚ ਫਰਕ ਪਿਆ ਕੋਈ ਜਾਂ ਲੋਡ 'ਚ ਚੱਲਦਾ, ਤੇ ਬਹੁਤ ਵਧੀਆ ਇੰਜਣ ਚੱਲਦਾ। ਬਾਕੀ ਆਪੋ ਆਪਣੇ ਤਜਰਬੇ ਨੇ, ਆਪਾਂ ਨੂੰ ਤਾਂ ਤਕਰੀਬਨ ਹੀ ਚਾਰ ਪੰਜ ਸੀਜ਼ਨ ਹੋ ਗਏ ਨੇ ਆਪਾਂ ਨੂੰ ਇਸ ਤਰ੍ਹਾਂ ਕੰਬਾਈਨ ਚਲਾਉਂਦਿਆਂ ਨੂੰ, ਕਿਸੇ ਵੀ ਤਰ੍ਹਾਂ ਦੀ ਕੋਈ ਦਿੱਕਤ ਨਹੀਂ ਆਉਂਦੀ। ਬਾਕੀ ਆਪੋ ਆਪਣੇ ਤਜਰਬੇ ਨੇ, ਕਈਆਂ ਦੇ ਜਿਹੜਾ ਆਪਣਾ ਪੂਰਾ ਕੰਪਲੀਟ ਜਿਹੜਾ ਆਪਣਾ ਈਜੀਆਰ ਵੀ ਲੱਗਾ ਹੁੰਦਾ ਹੈ, ਇੰਟਰਕੂਲਰ ਵੀ ਲੱਗਾ ਹੁੰਦਾ, ਜਿਵੇਂ ਆਪਣੇ ਲਾਲ ਹੀਰੋ 'ਤੇ ਹੁੰਦਾ, ਤੇ ਜਾਂ ਕਈ ਵਾਰ ਵਿੱਚ ਆਪਣੇ ਜਿਹੜਾ ਇੰਟਰਕੂਲਰ ਵਿੱਚ ਥੋੜ੍ਹਾ ਵਿਰਲਾ ਕਰ ਦਿੰਦੇ ਨੇ। ਤੇ ਆਪੋ ਆਪਣੇ ਤਜਰਬੇ ਨੇ। ਬਾਕੀ ਆਪਣੇ ਜਿਹੜਾ ਇਹ ਆਪਣਾ ਜੁਗਾੜ ਪੂਰਾ ਵਧੀਆ ਚੱਲਦਾ, ਕਿਸੇ ਵੀ ਤਰ੍ਹਾਂ ਦੀ ਕੋਈ ਦਿੱਕਤ ਨਹੀਂ ਆਉਂਦੀ, ਨਾ ਕੋਈ ਇੰਜਣ ਆਪਣਾ ਲੋਡ ਦੇ ਵਿੱਚ ਚੱਲਦਾ, ਨਾ ਹੀ ਆਪਣਾ ਇੰਜਣ ਜਿਹੜਾ ਆਪਣਾ ਗਰਮ ਹੁੰਦਾ ਸੀਜ਼ਨ ਦੇ ਵਿੱਚ।